ਇਸ ਤਰ੍ਹਾਂ ਸਟਾਰਟ ਕਰੋਗੇ ਭਰਤੀ ਪ੍ਰਕਿਰਿਆ? ਸਾਰਿਆਂ ਧਿਰਾਂ ਨੂੰ ਮਿਲੋਗੇ ਉਹ ਭਾਵੇਂ?
ਹਰੇਕ ਧਿਰ ਨੂੰ, ਚਾਹੇ ਕੋਈ ਅਕਾਲੀ ਦਲ ਬਣੇ ਨੇ, ਚਾਹੇ ਪੰਥਕ ਸੰਸਥਾਵਾਂ ਨੇ, ਚਾਹੇ ਧਾਰਮਿਕ ਜਿੰਨੀਆਂ ਵੀ ਜਥੇਬੰਦੀਆਂ ਨੇ ਜਿਹੜੀਆਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਹਰੇਕ ਦਾ ਸਹਿਯੋਗ ਲੈ ਕੇ, ਕਿਉਂਕਿ ਅਸੀਂ ਇਹ ਕੋਈ ਆਪਣੇ ਲਈ ਨਹੀਂ ਕਰ ਰਹੇ, ਸਾਡੇ ਪੰਥ ਲਈ ਕਰ ਰਹੇ ਹਾਂ। ਕੋਈ ਸਵਾਰਥ ਨਹੀਂ ਹੈਗਾ, ਕੋਈ ਨਿੱਜੀ ਸਾਡਾ ਸਵਾਰਥ ਨਹੀਂ ਹੈਗਾ ਵੀ ਅਸੀਂ ਕੁਝ ਬਣਨਾ ਚਾਹੁੰਦੇ ਹਾਂ। ਸੋ ਇਸੇ ਕਰਕੇ ਤਾਂ ਲੜਾਈ ਲੜ ਰਹੇ ਹਾਂ ਪਿਛਲੇ ਸਮੇਂ ਤੋਂ।
ਪ੍ਰਧਾਨਗੀ ਦੀ ਦੌੜ 'ਚ ਤੇ ਨਹੀਂ, ਜੋ ਅਕਾਲੀ ਦਲ ਦੇ ਖਾਸ ਕਰਕੇ ਤੁਹਾਡੇ ਤੇ ਟਰੋਲ ਕੀਤਾ ਜਾ ਰਿਹਾ, ਮੈਂ ਉਹਦੀ ਵਾਰ-ਵਾਰ ਗੱਲ ਕਰ ਰਿਹਾ, ਕਿਤੇ ਦੌੜ ਦੇ ਵਿੱਚ ਨਹੀਂ, ਪੰਜ ਮੈਂਬਰਾਂ ਦੇ ਵਿੱਚ ਤੁਹਾਡੇ।
ਜੇ ਕੋਈ ਨਿੱਜੀ ਸਵਾਰਥ ਹੁੰਦਾ ਨਾ, ਤਾਂ ਬੜਾ ਕੁਝ ਪਿਛਲੇ ਟਾਈਮ 'ਚ ਕਰ ਲੈਣਾ ਸੀ। ਮਨ ਤਾਂ ਇਹ ਲਿਆ ਸੀ ਵੀ ਘਰੇ ਬਹਿ ਜਾਈਏ, ਵੀ ਜਾਂ ਪਾਰਟੀ ਲਾਈਨ ਤੇ ਚੱਲੇ, ਨਹੀਂ ਘਰ ਬਹਿ ਜਾਈਏ। ਉਹ ਉਹ ਮਨ ਬਣਾ ਲਿਆ ਸੀਗਾ ਤੇ ਇਸ ਅਕਾਲ ਤਖਤ ਤੋਂ ਬਿਨਾਂ ਤੇ ਤੁਰਨਾ ਨਹੀਂ ਸੀਗਾ, ਜਦੋਂ ਹੁਕਮ ਹੀ ਉੱਥੋਂ ਆ ਗਿਆ। ਹੁਣ
ਸਮੇਂ-ਸਮੇਂ ਤੇ ਤੁਹਾਡੀ ਬਾਕੀ ਸੁਰ ਪੰਥ ਵਾਲੇ ਪਾਸੇ ਕਿਤੇ ਨਾ ਕਿਤੇ ਲੱਗਦੀ ਸੀ, ਪਰ ਅਕਾਲੀ ਦਲ ਦੇ ਵਿੱਚ ਨਿਘਾਰ ਆਉਣ ਦੇ ਕਾਰਨ ਕੀ ਸਮਝਦੇ ਆਲੀ?
ਪੰਥ ਤੇ ਕਿਸਾਨੀ ਸਾਡੇ ਦੋ ਮੁੱਦੇ ਸੀਗੇ ਅਹਿਮ, ਤੇ ਅਸੀਂ ਸਮੇਂ-ਸਮੇਂ ਤੇ ਦੋਨਾਂ ਤੇ ਹੀ ਪਹਿਰਾ ਨਹੀਂ ਦੇ ਸਕੇ। ਜਦੋਂ ਪੰਥਕ ਮਸਲੇ ਆਏ ਉਦੋਂ ਵੀ ਅਸੀਂ, ਤੇ ਜਦੋਂ ਕਿਸਾਨੀ ਮਸਲੇ ਆਏ ਉਦੋਂ ਵੀ। ਦੇਖੋ, ਮੈਂ ਇੱਕ ਕਿਸਾਨੀ ਨਾਲ ਜੁੜਿਆ ਹੋਇਆ, ਲੇਕਿਨ ਜਿਹੜੀ ਇਹ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਆ, ਬਹੁਤ ਵੱਡੀਆਂ ਉਮੀਦਾਂ ਸਾਡੇ ਤੋਂ ਸੀਗੀਆਂ ਪੰਥ ਨੂੰ, ਅਸੀਂ ਉਹ ਉਮੀਦਾਂ ਤੇ ਪੂਰੇ ਨਹੀਂ ਉਤਰ ਸਕੇ। ਸੋ ਇਸ ਲਈ ਕੋਸ਼ਿਸ਼ ਕੀਤੀ ਮੈਂ ਪਿਛਲੇ ਸਮੇਂ ਦੇ ਵਿੱਚ ਕਿ ਅਸੀਂ ਲੀਡਰਸ਼ਿਪ ਦੇ ਨਾਲ ਗੱਲਬਾਤ ਕਰਕੇ ਬਹਿ ਕੇ ਕਿ ਜੋ ਸੰਗਤ ਚਾਹੁੰਦੀ ਆ, ਸਿੱਖ ਸੰਗਤ ਚਾਹੁੰਦੀ ਆ, ਉਹਦੇ ਅਨੁਸਾਰ ਅਸੀਂ ਕੰਮ ਕਰ ਸਕੀਏ।